ਅੱਜ ਦੀ ਜਿਹੜੀ ਦੇਸ਼ ਵਿਆਪੀ ਹੜਤਾਲ ਹੋ ਰਹੀ ਹੈ, ਇਹ ਦਸ ਕੇਂਦਰੀ ਟਰੇਡ ਯੂਨੀਅਨ ਵੱਲੋਂ, ਵੱਖ-ਵੱਖ ਸਟੇਟਾਂ ਦੀਆਂ ਫੈਡਰੇਸ਼ਨਾਂ ਵੱਲੋਂ ਹੋ ਰਹੀ ਆ, ਕਿਉਂਕਿ ਜਿਹੜੀਆਂ ਸਰਕਾਰ ਦੀਆਂ ਆਰਥਿਕ ਨੀਤੀਆਂ ਆ, ਉਹ ਲਗਾਤਾਰ ਜਿਹੜਾ ਲੋਕਾਂ ਤੋਂ ਰੁਜ਼ਗਾਰ ਖੋਹ ਰਹੇ ਆ। ਇਸ ਕਰਕੇ ਦੇਸ਼ ਵਿਆਪੀ ਹੜਤਾਲ ਹੋ ਰਹੀ ਆ, ਕਿਉਂਕਿ ਸਾਰੇ ਕੁਝ ਦਾ ਮੋਦੀ ਸਰਕਾਰ ਪ੍ਰਾਈਵੇਟੇਸ਼ਨ ਕਰ ਰਹੀ ਆ ਵੱਖ-ਵੱਖ ਮਹਿਕਮਿਆਂ 'ਚ, ਚਾਹੇ ਉਹ ਰੇਲਵੇ ਆ, ਚਾਹੇ ਜਿਹੜਾ ਵੀ ਮਹਿਕਮਾ ਹਿੰਦੁਸਤਾਨ ਦਾ, ਚਾਹੇ ਉਹ ਹਵਾਈ ਜਹਾਜ਼ ਆ, ਚਾਹੇ ਕੋਲ ਕੋ ਜਿਹੜਾ ਕੋਲੇ ਦਾ ਮਹਿਕਮਾ, ਚਾਹੇ ਜਿਹੜਾ ਵੀ ਮਹਿਕਮਾ ਆ ਹਿੰਦੁਸਤਾਨ ਦਾ ਵੱਡਾ ਮਹਿਕਮਾ ਬੀ ਐਸ ਐਨ ਹੈ, ਉਹਨਾਂ ਨੂੰ ਖਤਮ ਕਰ ਰਹੀ ਹੈ ਅਤੇ ਉਹਨਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਸੋ ਉਹਦੇ ਸੰਬੰਧ ਜਿਹੜੀਆਂ ਟਰੇਡ ਯੂਨੀਅਨ ਹੜਤਾਲ ਕਰ ਰਹੀਆਂ।
ਅੱਜ ਅਸੀਂ ਕੇਂਦਰ ਦੀਆਂ ਵੱਖ-ਵੱਖ ਦਸ ਪ੍ਰਮੁੱਖ ਟਰੇਡ ਯੂਨੀਅਨਾਂ ਤੇ ਮੁਲਾਜ਼ਮ ਫੈਡਰੇਸ਼ਨਾਂ ਦੇ ਸਾਂਝੇ ਸੱਦੇ ਤੇ ਜਿਹੜੀ ਦੇਸ਼ ਵਿਆਪੀ ਹੜਤਾਲ ਹੋ ਰਹੀ ਹੈ, ਹਿੰਦੁਸਤਾਨ ਦਾ ਸਮੁੱਚਾ ਕਿਰਤੀ ਵਰਗ ਅੱਜ ਹੜਤਾਲ ਕਰਕੇ ਸੰਘਰਸ਼ਾਂ ਦੇ ਰਾਹ ਤੇ ਸੜਕਾਂ ਤੇ ਉਤਰਿਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਸੰਘਰਸ਼ ਦੀ ਹਮਾਇਤ ਕੀਤੀ ਜਾ ਰਹੀ ਹੈ ਤੇ ਅੱਜ ਅਸੀਂ ਇਸ ਲੜੀ ਦੇ ਤਹਿਤ ਗੜ੍ਹਸ਼ੰਕਰ ਦੇ ਵਿੱਚ ਵੀ ਬੱਸ ਅੱਡੇ ਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਵੱਲੋਂ ਸਾਂਝੀ ਰੈਲੀ ਕਰਨ ਉਪਰੰਤ ਬਾਜ਼ਾਰ ਦੇ ਵਿੱਚ ਮਾਰਚ ਕਰਦੇ ਹੋਏ ਲੋਕਾਂ ਨਾਲ ਇਸ ਗੱਲ ਦੀ ਸਾਂਝ ਪਾਵਾਂਗੇ ਕਿ ਕੇਂਦਰ ਦੀ ਸਰਕਾਰ ਜੋ ਵਾਅਦੇ ਕਰਕੇ ਆਈ ਸੀ, ਉਹ ਅੱਜ ਸਾਰੇ ਵਾਅਦਿਆਂ ਤੋਂ ਉਲਟ ਦੋ ਕਰੋੜ ਨੌਕਰੀਆਂ ਦੇਣ ਦੀ ਗੱਲ ਕੀਤੀ ਸੀ, ਉਹ ਰੁਜ਼ਗਾਰ ਲੋਕਾਂ ਦੇ ਖੋਹੇ ਜਾ ਰਹੇ ਹੈ, ਕੰਮ ਦੇ ਘੰਟੇ ਵਧਾਏ ਜਾ ਰਹੇ ਹੈ, ਚੁਤਾਲੀ ਕਿਰਤ ਕਾਨੂੰਨਾਂ ਨੂੰ ਖਤਮ ਕਰਕੇ ਤੋੜ ਕੇ ਚਾਰ ਕੋਡ ਬਣਾਏ ਜਾ ਰਹੇ ਹੈ, ਸਾਡੇ 'ਚ ਭਰਾ ਮਾਰੂ ਜੰਗ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ, ਆ ਫਾਸ਼ੀਵਾਦ ਦੇ ਨਾਂ ਤੇ ਲੋਕਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਪਾੜ ਪਾਈ ਜਾ ਰਹੀ ਹੈ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਿੱਥੇ ਸਾਡੇ ਮੁਲਾਜ਼ਮਾਂ ਦੇ ਮਸਲੇ ਹੈ, ਮਜ਼ਦੂਰਾਂ ਦੇ ਮਸਲੇ ਹੈ, ਉੱਥੇ ਕਿਸਾਨਾਂ ਦੇ ਨਾਲ ਵੀ ਪਿਛਲੇ ਸਮੇਂ ਦੇ ਵਿੱਚ ਜੋ ਕਿਸਾਨਾਂ ਨੇ ਅੰਦੋਲਨ ਕਰਕੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀ, ਜਿਹੜੇ M R M S P ਦੀ ਕਾਨੂੰਨੀ ਗਰੰਟੀ ਦੀ ਗੱਲ ਸੀਗੀ, ਉਹ ਅਜੇ ਉੱਥੇ ਹੀ ਗਈ ਹੈ, ਤੇ ਜਿਹੜਾ ਬਿਜਲੀ ਸੋਧ ਬਿੱਲ ਜਿਹੜਾ ਵੀਹ ਸੌ ਵੀਹ ਰੱਦ ਕਰਨ ਦੀ ਗੱਲ ਹੋਈ ਸੀ, ਉਹ ਮੁੜ ਕੇ ਲਾਗੂ ਕਰ ਦਿੱਤਾ ਗਿਆ। ਅੱਜ ਲੋਕਾਂ ਦੇ ਘਰਾਂ 'ਚ ਸਮਾਰਟ ਮੀਟਰ ਲੱਗ ਰਹੇ ਹੈ, ਨਵੀਂ ਸਿੱਖਿਆ ਨੀਤੀ ਲਿਆਂਦੀ ਜਾ ਰਹੀ ਹੈ। ਇਹ ਸਾਰੇ ਦੇ ਵਿਰੋਧ ਦੇ ਵਿੱਚ ਅੱਜ ਸਮੁੱਚੇ ਦੇਸ਼ ਦੇ ਵਿੱਚ ਸਮੁੱਚਾ ਕਿਰਤੀ ਵਰਗ ਇਕੱਠਾ ਹੋ ਕੇ ਸੰਘਰਸ਼ਾਂ ਦੇ ਰਾਹ ਤੇ ਪਿਆ। ਜੇ ਅੱਜ ਦੀ ਹੜਤਾਲ ਤੋਂ ਵੀ ਅੱਜ ਘੱਟੋ ਘੱਟ ਪੱਚੀ ਕਰੋੜ ਲੋਕ ਦੇਸ਼ ਭਰ ਦੇ ਇਸ ਹੜਤਾਲ ਦੇ ਵਿੱਚ ਸ਼ਾਮਲ ਹੈ, ਜੇ ਅੱਜ ਦੀ ਹੜਤਾਲ ਤੋਂ ਕੇਂਦਰ ਦੀ ਸਰਕਾਰ ਨੇ, ਸੂਬਾਈ ਸਰਕਾਰਾਂ ਨੇ ਕਾਰਪੋਰੇਟਾਂ ਦੇ ਹੱਕ 'ਚ ਭੁਗਤਣਾ ਨਾ ਛੱਡਿਆ ਤਾਂ ਜਾਂ ਅੱਜ ਆਪਣੀਆਂ ਨੀਤੀਆਂ 'ਚ ਕੋਈ ਬਦਲ ਨਾ ਲਿਆਂਦਾ, ਲਾਜ਼ਮੀ ਤੌਰ ਤੇ ਸੰਘਰਸ਼ ਵੱਡਾ ਜਹਾਦ ਦਾ ਰੂਪ ਧਾਰਨਗੇ ਤੇ ਸਰਕਾਰਾਂ ਦੇ ਪੈਰਾਂ ਦੇ ਥੱਲੇ ਅੱਗ ਰੱਖ ਦੇਣਗੇ।